ਹਾਂਜੀ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਜਿਹੜੀ ਕਿ ਵੱਡੀ ਅਪਡੇਟ ਆ ਚੁੱਕੀ ਹੈ, ਜਿਵੇਂ ਕਿ ਹੁਣ ਇੰਟਰਨੈਟ ਜਿਹੜਾ ਬਿਲਕੁਲ ਫ੍ਰੀ ਚੱਲ ਰਿਹਾ ਤੇ ਤੁਸੀਂ ਵੀ ਇਸ ਲਾਭ ਦਾ ਫਾਇਦਾ ਉਠਾ ਸਕਦੇ ਹੋ, ਇੰਟਰਨੈਟ ਬਿਲਕੁਲ ਫ੍ਰੀ ਚਲਾ ਸਕਦੇ ਹੋ। ਤੁਹਾਨੂੰ ਮੈਂ ਲਾਈਵ ਪ੍ਰੂਫ ਦਿਖਾ ਦਿੰਦਾ। ਜਿਵੇਂ ਕਿ ਮੇਰੇ ਆਹ ਵੇਖੋ, ਨੈੱਟ ਜਿਹੜਾ ਬਿਲਕੁਲ ਫ੍ਰੀ ਚੱਲ ਰਿਹਾ ਤੇ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਤੇ ਤੁਸੀਂ ਵੀ ਇਸ ਲਾਭ ਦਾ ਜਿਹੜਾ ਫਾਇਦਾ ਉਠਾ ਸਕਦੇ ਹੋ। ਦੇਖੋ, ਮੇਰੇ ਫਲਾਈਟ ਮੋਡ ਲੱਗਿਆ ਹੋਇਆ, ਤੁਸੀਂ ਵੀ ਇਸ ਤਰ੍ਹਾਂ ਜਿਹੜਾ ਨੈੱਟ ਚਲਾ ਸਕਦੇ ਹੋ ਫਲਾਈਟ ਮੋਡ ਲਾ ਕੇ ਤੇ ਜਮਾ ਬਿਲਕੁਲ ਫ੍ਰੀ ਚੱਲ ਰਿਹਾ ਜਿਹੜਾ data. ਆਹ ਦੇਖ ਸਕਦੇ ਹੋ, ਤੁਹਾਨੂੰ ਮੈਂ ਵੀਡੀਓ ਚਲਾ ਕੇ ਦਿਖਾ ਦਿੰਦਾ YouTube ਤੇ, ਤੇ ਤੁਸੀਂ ਇਹ ਇੱਕ ਵਾਰੀ ਟ੍ਰਿਕ ਕਰਕੇ ਦੇਖੋ ਨਾ ਤੁਹਾਨੂੰ ਸਹੀ ਲੱਗੇ ਤਾਂ ਤੁਸੀਂ ਕਮੈਂਟ ਬਾਕਸਾਂ ਦੇ ਵਿੱਚ ਮੈਨੂੰ ਪੁੱਛ ਸਕਦੇ ਹੋ ਤੇ ਮੈਂ ਤੁਹਾਨੂੰ ਦੱਸ
फिर स्वागत आपका दोबारा भाई। रिव्यू आ गया भाई, क्योंकि अभी जो है ट्रैक्टर आए थे नहीं सुनते स्वराज
ਪੰਜਾਬੀ ਸਿੰਗਰ ਰਾਜਵੀਰ ਜਵੰਦਾ, ਜਿਸ ਦਾ ਕਿ ਮਹੀਨਾ ਕੁ ਪਹਿਲਾਂ ਇੱਕ
ਦੂੰਗਾ। ਆਹ ਦੇਖੋ, ਜਿਵੇਂ ਕਿ ਮੇਰਾ ਨੈੱਟ ਬਿਲਕੁਲ ਫ੍ਰੀ ਚੱਲ ਰਿਹਾ, ਕੋਈ ਵਾਈਫਾਈ ਨਹੀਂ ਛੱਡਿਆ ਹੋਇਆ, ਕੋਈ ਕੁਛ ਨਹੀਂ ਛੱਡਿਆ ਹੋਇਆ, ਸਾਰਾ ਕੁਛ ਜਿਹੜਾ ਬਿਲਕੁਲ ਫ੍ਰੀ ਚੱਲ ਰਿਹਾ। Instagram ਵੀ ਚੱਲ ਰਿਹਾ, Facebook ਵੀ, YouTube ਵੀ, ਸਾਰਾ ਕੁਝ ਬਿਲਕੁਲ ਫ੍ਰੀ ਚੱਲ ਰਿਹਾ ਇੰਟਰਨੈਟ।
ਕਹਿੰਦਾ ਲੋਕ।
ਤੁਸੀਂ ਇਸ ਲਾਭ ਦਾ ਫਾਇਦਾ ਉਠਾ ਸਕਦੇ ਹੋ। ਤੇ ਕਿਵੇਂ ਚੱਲਦਾ ਨੈੱਟ ਇਹ, ਤੇ ਤੁਹਾਨੂੰ ਮੈਂ ਦੱਸ ਦਿੰਦਾ। ਜਿਹੜੀ ਤੁਸੀਂ ਐਪ ਡਾਊਨਲੋਡ ਕਰਨੀ ਹੈਗੀ ਹੈ ਪਲੇ ਸਟੋਰ ਦੇ ਵਿੱਚੋਂ ਤੁਸੀਂ, ਤੇ ਆਹ ਦੇਖੋ, ਨੈੱਟ ਜਮਾ ਬਿਲਕੁਲ ਫ੍ਰੀ ਚਲਾ ਰਿਹਾ ਵੀਰੇ, ਕੁਛ ਵੀ ਹੈ ਨਹੀਂ ਵਾਈਫਾਈ ਛੱਡਿਆ ਹੋਇਆ ਤੇ ਨਾ ਹੋਟਸਪੋਟ ਛੱਡਿਆ ਹੋਇਆ।
ਰੱਬ ਨੇ ਬਹੁਤ ਜੋਗਾ ਕਰਤਾ, ਕੋਈ ਚੱਕਰ ਨਹੀਂ ਜਿਹੜਾ ਕਹਿੰਦਾ ਕਹੀ ਜਾਵੇ। ਕੱਲਾ ਹੀ ਆਊਂਗਾ, ਕੱਲਾ ਹੀ ਜਾਊਂਗਾ, ਨੋ ਪ੍ਰੋਬਲਮ ਆ ਬਾਈ ਜੀ। ਰੱਬ ਨੇ ਬਹੁਤ।
ਤੇ ਇੱਥੇ ਤੁਸੀਂ ਪਲੇ ਸਟੋਰ ਦੇ ਵਿੱਚ ਜਿਹੜੀ ਇਹ ਐਪ ਡਾਊਨਲੋਡ ਕਰ ਲੈਣੀ ਹੈਗੀ ਹੈ, ਤੁਹਾਨੂੰ ਮੈਂ ਦਿਖਾ ਦਿੰਦਾ ਐਪ ਡਾਊਨਲੋਡ ਕਰਕੇ। ਇੱਥੇ ਮੈਂ ਪਲੇ ਸਟੋਰ ਦੇ ਵਿੱਚ ਜਾਂਦਾ, ਜਿਵੇਂ ਕਿ ਆਹ ਵੇਖੋ, 354G switcher app ਜਿਹੜੀ ਡਾਊਨਲੋਡ ਕਰ ਲੈਣੀ ਹੈਗੀ ਹੈ ਤੁਸੀਂ। ਤੇ ਆ ਜੋ ਮੈਂ ਜਿਵੇਂ ਕਿ ਡਾਊਨਲੋਡ ਕੀਤੀ ਹੋਈ ਹੈ, ਤੇ ਆਹ ਦੇਖੋ, ਹੁਣ ਮੈਂ ਇਹਨੂੰ ਓਪਨ ਕਰਦਾ ਤੇ ਉੱਤੇ ਜਿਹੜਾ ਹੁਣ ਮੈਂ ਫਲਾਈਟ ਮੋਡ ਲਾ ਲੈਣਾ ਇਹਨੂੰ। ਆਹ ਦੇਖੋ, ਮੈਂ ਕਰਕੇ ਦਿਖਾਉਣਾ ਤੁਹਾਨੂੰ ਮੈਂ ਇੱਥੇ, ਜਿਵੇਂ ਆਹ ਦੇਖੋ, ਫਲਾਈਟ ਮੋਡ ਲਾ ਲਿਆ, ਕੋਈ ਵਾਈਫਾਈ ਨਹੀਂ ਛੱਡਿਆ, ਹੋਟਸਪੋਟ ਨਹੀਂ। ਆਹ ਦੇਖੋ, ਜਿਵੇਂ ਕਿ ਆਹ ਮੈਂ ਫਲਾਈਟ ਮੋਡ ਲਾ ਲਿਆ, ਕੱਟ ਕੇ ਦੁਬਾਰਾ ਹੁਣ ਫੇਰ ਆਹ ਦੇਖ ਸਕਦੇ ਹੋ, ਮੈਂ ਫਲਾਈਟ ਮੋਡ ਲਾ ਲਿਆ। ਉਸ ਤੋਂ ਬਾਅਦ ਲਿਖਿਆ ਇੱਥੇ ਮੋਬਾਈਲ ਰੇਡੀਓ ਪਾਵਰ, ਉਹਦੇ 'ਤੇ ਤੁਸੀਂ ਆਹ ਕਰ ਦਿਓ ਓਕੇ ਤੇ ਤੁਹਾਡਾ ਜਿਹੜਾ ਨੈੱਟ ਹੋ ਜਾਊਗਾ ਸਟਾਰਟ। ਤੇ ਆਹ ਦੇਖੋ, ਨੀਚੇ ਜਾਣਾ ਤੁਸੀਂ, ਨੀਚੇ ਜਾਣਾ ਤੇ ਇੱਥੇ ਕਿਹੜੇ ਲਿਖਿਆ ਸਾਈਡ 'ਤੇ ਰੀਫਰੈਸ਼, ਰੀਫਰੈਸ਼ 'ਤੇ ਨੱਪੋ ਪਹਿਲਾਂ ਇੱਕ ਵਾਰੀ। ਫਿਰ ਇੱਥੇ ਜਿਹੜਾ ਲਿਖਿਆ ਅਪਡੇਟ, ਤੁਸੀਂ ਹੁਣ ਇਹਦੇ ਅਪਡੇਟ 'ਤੇ ਓਕੇ ਕਰਨਾ ਪੰਜ ਵਾਰੀ, 1, 2, 3, 4, 5। ਪੰਜ ਵਾਰੀ ਅਪਡੇਟ ਕਰਨ ਤੋਂ ਬਾਅਦ ਜਿਹੜਾ ਕਿ ਨੈੱਟ ਹੁਣ ਬਿਲਕੁਲ ਜਿਹੜਾ ਫ੍ਰੀ ਚੱਲ ਰਿਹਾ। ਆਹ ਦੇਖ ਸਕਦੇ ਹੋ, ਉੱਤੇ ਫਲਾਈਟ ਮੋਡ ਵੀ ਲੱਗਿਆ ਹੋਇਆ, ਸਾਰਾ ਕੁਛ। ਆਹ ਦੇਖੋ, ਨੈੱਟ ਜਮਾਂ ਬਿਲਕੁਲ ਫ੍ਰੀ ਚੱਲ ਰਿਹਾ ਵੀਰੇ, ਕੋਈ 1 ਰੁਪਈਆ ਦੇਣ ਦੀ ਲੋੜ ਨਹੀਂ, ਕੋਈ ਵਾਈਫਾਈ ਹੋਟਸਪੋਟ ਦੀ ਲੋੜ ਨਹੀਂ, ਕੋਈ
ਨਵਾਂ ਸੁਪਰ ਹਿੱਟ।
ਅਗਰ ਤੁਹਾਡੇ ਕੋਲ ਵੀ ਹੈ ਇਲੈਕਟ੍ਰਿਕ ਸਕੂਟੀ ਤਾਂ ਰਹੋ ਸਾਵਧਾਨ।
ਨੈੱਟ ਪੈਕ ਭਰਾਉਣ ਦੀ ਲੋੜ ਨਹੀਂ। ਹੁਣ ਤੁਸੀਂ ਵੀ ਚਲਾ ਸਕਦੇ ਹੋ ਨੈੱਟ।
ਮਿੰਟਾਂ 'ਚ ਸੜ ਕੇ ਹੋ ਗਈ ਸਵਾਹ।
ਤੇ ਵੀਡੀਓ ਕਿਵੇਂ ਲੱਗੀ ਤਾਂ ਸ਼ੇਅਰ ਕਰ ਦਿਓ, ਮੇਰੇ ਯਾਰਾਂ ਦੋਸਤਾਂ ਨੂੰ ਪਤਾ ਲੱਗ ਸਕੇ ਤੇ ਉਹ ਵੀ ਇਸ ਇੰਟਰਨੈਟ ਦਾ ਜਿਹੜਾ ਲਾਭ ਉਠਾ ਸਕਣ।
2 ਮਹੀਨੇ ਪਹਿਲਾਂ ਹੀ ਲਿਆਂਦੀ ਸੀ ਨਵੀਂ ਸਕੂਟੀ। ਆਓ ਜਾਣਦੇ ਹਾਂ ਪੂਰਾ ਮਾਮਲਾ। ਰਾਤ ਦੇ।